ਜੀਉ ਨਮੋ ਕਰਉ ਸੋ ਹਿਤ ਚਿਤ ਲਾਏ, ਪੂਰਨ ਕਰੋ ਗ੍ਰੰਥ ਕੇ ਸੋ ਮਮ ਹੋਏ ਸਹਾਇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਅਨੰਨ ਸਿੱਖ ਭਾਈ ਸਾਹਿਬ ਭਾਈ ਮਨੀ ਸਿੰਘ ਜੀ, ਜੋ ਧੰਨ ਧੰਨ ਗਰੀਬ ਨਵਾਜ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਮਹਾਰਾਜ ਦੇ ਪਵਿੱਤਰ ਸਥਾਨ ਸ੍ਰੀ ਹਰਿਮੰਦਰ ਸਾਹਿਬ ਵਿਖੇ ਹੈੱਡ ਗ੍ਰੰਥੀ ਵੀ ਰਹੇ ਔਰ ਉਹ ਮਹਾਨ ਸ਼ਖਸੀਅਤ ਧੰਨ ਧੰਨ ਤੂੰ ਸਿੱਖ ਵਡਭਾਗੀ, ਪਰ ਉਪਕਾਰ ਤੋਹੇ ਰੁਚ ਲਾਗੀ, ਜਿਨ੍ਹਾਂ ਨੇ ਮਹਾਨ ਪਰ ਉਪਕਾਰ ਕੀਤਾ, ਜੋ ਪੂਰਨਮਾਸ਼ੀ ਦੀ ਜਿਹੜੀ ਕਥਾ ਹੈ ਇਹਨੂੰ ਅੰਕਿਤ ਕਰਨਾ ਕੀਤਾ, ਕਿਉਂਕਿ ਇਹ ਜਿਹੜੀ ਪੂਰਨਮਾਸ਼ੀ ਦੀ ਕਥਾ ਹੈ ਇਹ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਪ ਸਰਵਣ ਕਰਾਈ ਸੀ। ਉਸ ਤੋਂ ਪਹਿਲੇ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਗੁਰੂ ਅੰਗਦ ਸਾਹਿਬ ਮਹਾਰਾਜ ਨੂੰ ਇਹ ਸਰਵਣ ਕਰਾਈ ਸੀ। ਇਹ ਕਿਉਂਕਿ ਕਲਯੁਗ ਜਿਹੜਾ ਹੈ ਕਈ ਕੋਸ ਭਇਓ ਕਲਯੁਗ ਘਾਤਕ, ਸੁਣਨ ਮਨ ਤੇ ਰਹੇ ਸੋ ਸਾਤਕ, ਵੀ ਜਿੰਦਾ ਪ੍ਰਭਾਵ ਦੇ ਅਧੀਨ ਹੋ ਕਰ ਜਿਹੜੀ ਲੁਕਾਈ ਹੈ ਉਹਦੀ ਜਿਹੜੀ ਬਿਰਤੀ ਹੈ ਉਹ ਸਾਖਤ ਬਿਰਤੀ ਹੁੰਦੀ ਹੈ। ਔਰ ਇਹਨੂੰ ਮੁੱਖ ਰੱਖ ਕੇ ਕਿ ਜਿਹੜਾ ਅਗਲਾ ਸਮਾਂ ਆ ਰਿਹਾ ਹੈ ਇਹਦੇ ਵਿੱਚ ਜਿਹੜੇ ਜੀਵ ਹੈ ਉਹਨਾਂ ਦੀ ਜਿਹੜੀ ਪ੍ਰਵਿਰਤੀ ਦੀ ਸੋਚਣੀ ਹੈ ਉਹ ਨਸ਼ਟ ਹੋ ਜਾਵੇਗੀ। ਉਹ ਕਲਯੁਗ ਦੇ ਅਧੀਨ ਹੋ ਕਰ ਹੀ ਸੋਚਣਗੇ, ਜਿਹੜਾ ਧਰਮ ਦਾ ਕਰਮ ਹੈ ਉਹਦੇ ਤੋਂ ਸੌ ਕੋਹ ਦੂਰ ਹੋਣਗੇ। ਤਾਂ ਇਹ ਜਿਹੜੇ ਮਹਾਨ ਸਿੱਖ ਹੁੰਦੇ ਹਨ ਜਾਂ ਸਾਧੂ ਜਨ ਹੁੰਦੇ ਹਨ, ਉਹਨਾਂ ਨੂੰ ਪਹਿਲੇ ਪਤਾ ਲੱਗ ਜਾਂਦਾ ਹੈ, ਕਿਉਂਕਿ ਮਹਾਰਾਜ ਨੇ ਉਹਨਾਂ ਨੂੰ ਜਿਹੜੀ ਤ੍ਰੈਕਾਲ ਦ੍ਰਿਸ਼ਟੀ ਬਖਸ਼ੀ ਹੁੰਦੀ ਹੈ। ਤਾਂ ਹੀ ਤਾਂ ਉਹਨਾਂ ਦੀ ਬਾਬਤ ਮਹਾਰਾਜ ਕਹਿੰਦੇ ਹਨ, ਧੰਨ ਧੰਨ ਜਨ ਆਇਆ ਜਿਸ ਪ੍ਰਸਾਦ ਸਭ ਜਗਤ ਤਰਾਇਆ, ਜਨ ਆਵਣ ਕਾ ਇਹੋ ਸੁਭਾਉ, ਜਾਨ ਕੇ ਸੰਗ ਚਿਤ ਆਵੇ ਨਾਉ, ਆ ਮੁਕਤ ਮੁਕਤ ਕਰੇ ਸੰਸਾਰ, ਨਾਨਕ ਤਿਸ ਜਨ ਕੋ ਸਦਾ ਨਮਸਕਾਰ। ਤਾਂ ਉਹਨਾਂ ਨੂੰ ਨਮਸਕਾਰ ਕੀਤੀ ਜਾਂਦੀ ਹੈ। ਔਰ ਭਾਈ ਸਾਹਿਬ ਭਾਈ ਮਨੀ ਸਿੰਘ ਜੀ ਜੋ ਮਹਾਨ ਗੁਰਮੁਖ ਜਨ ਹੋਏ ਹਨ, ਵਿਦਵਾਨ ਹੋਏ ਹਨ, ਬ੍ਰਹਮ ਗਿਆਨੀ ਤੱਤ ਬੇਤੇ ਹੋਏ ਹਨ, ਜਿਨ੍ਹਾਂ ਨੇ ਆਪਣਾ ਬੰਦ ਬੰਦ ਕਟਾਉਣਾ ਕੀਤਾ।
ਔਰ ਗੁਰੂ ਸਾਹਿਬ ਦੀ ਜਿਹੜੀ ਗੁਰੂ ਗ੍ਰੰਥ ਸਾਹਿਬ ਦੀ ਪੰਕਤੀ ਹੈ, ਤਨ ਮਨ ਕਾਟ ਕਾਟ ਸਭ ਅਰਪੀ ਵਿੱਚ ਅਗਨੀ ਆਪ ਜਲਾਈ, ਔਰ ਪੰਕਤੀ ਨੂੰ ਪੂਰਨ ਕੀਤਾ। ਉਹ ਮਹਾਨ ਗੁਰਮੁਖ ਜਨ ਜਦੋਂ ਉਹ ਹਜ਼ੂਰ ਸਾਹਿਬ ਗਏ ਤਾਂ ਉਹ ਭਾਈ ਸਾਹਿਬ ਭਾਈ ਦਇਆ ਸਿੰਘ ਜੀ ਨੂੰ ਉੱਥੇ ਉਹਨਾਂ ਦਾ ਮਿਲਣਾ ਹੋਇਆ, ਔਰ ਦੋਵੇਂ ਗੁਰਮੁਖ ਜਨ ਜਦੋਂ ਬਚਨ ਕਰਦੇ ਰਹੇ, ਕਿਉਂਕਿ ਮਹਾਰਾਜ ਕਹਿੰਦੇ ਹਨ, ਸੰਤ ਮਿਲੈ ਕਿ ਸੁਣੀਐ ਕਹੀਐ ਮਿਲੈ ਅਸੰਤ ਮਸਟ ਹੋਏ ਰਹੀਐ। ਵੀ ਜਦੋਂ ਕੋਈ ਸੰਤ ਜਨ ਗੁਰਮੁਖ ਜਨ ਮਿਲਦਾ ਹੈ ਨਾ, ਉਹਦੇ ਨਾਲ ਬਚਨ ਬਿਲਾਸ ਕਰ ਲੈਣੇ ਚਾਹੀਦੇ ਹਨ, ਕਿਉਂਕਿ ਜਿਹੜੇ ਉਹਨਾਂ ਦੇ ਬਚਨ ਬਿਲਾਸ ਹੁੰਦੇ ਹਨ ਉਹ ਲੁਕਾਈ ਨੂੰ ਤਾਰਨ ਵਾਲੇ ਹੁੰਦੇ ਹਨ, ਉਹ ਜਿਹੜਾ ਮਨ ਹੈ ਉਹਨੂੰ ਗਿਆਨ ਦੇਣ ਵਾਲੇ ਹੁੰਦੇ ਹਨ। ਤਾਂ ਉਹ ਦੋਵੇਂ ਗੁਰਮੁਖ ਜਨ ਮਿਲੇ ਹਨ, ਦੋਵਾਂ ਦੀ ਜਿਹੜੀ ਅਵਸਥਾ ਹੈ ਉਹ ਬ੍ਰਹਮ ਗਿਆਨ ਦੀ ਅਵਸਥਾ ਹੈ। ਕਿਉਂਕਿ ਭਾਈ ਸਾਹਿਬ ਭਾਈ ਦਇਆ ਸਿੰਘ ਜੀ ਨੂੰ ਤਾਂ ਇੱਥੋਂ ਤੱਕ ਮਹਾਰਾਜ ਨੇ ਕਹਿਣਾ ਕੀਤਾ ਸੀ, ਦਇਆ ਸਿੰਘ ਮੇਰੋ ਨਿਜ ਰੂਪ, ਵੀ ਮੇਰਾ ਰੂਪ ਹੈ, ਇਹਦੇ ਵਿੱਚ ਔਰ ਮੇਰੇ ਵਿੱਚ ਕਿਸੇ ਪ੍ਰਕਾਰ ਦੀ ਭਿੰਨਤਾ ਨਹੀਂ। ਤਾਂ ਜਦੋਂ ਉਹ ਗੁਰਮੁਖ ਜਨ ਮਿਲੇ ਹਨ, ਉਹਨਾਂ ਨੇ ਵਿਚਾਰਾਂ ਕੀਤੀਆਂ, ਤਾਂ ਭਾਈ ਸਾਹਿਬ ਭਾਈ ਦਇਆ ਸਿੰਘ ਜੀ ਨੇ ਨੂੰ ਭਾਈ ਸਾਹਿਬ ਭਾਈ ਮਣੀ ਸਿੰਘ ਜੀ ਨੇ ਆਖਿਆ ਕਿ ਹੇ ਭਾਈ ਸਾਹਿਬ ਜੀ, ਮੈਨੂੰ ਉਹ ਕਥਾ ਸੁਣਾਉਣੀ ਕਰਾਓ, ਸਰਵਣ ਕਰਾਓ, ਜਿਹੜੀ ਤੁਹਾਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪਾਤਸ਼ਾਹ ਜੀ ਨੇ ਸਰਵਣ ਕਰਾਈ ਸੀ ਕਲਯੁਗ ਦੇ ਆਧਾਰ ਹਿੱਤ। ਤਾਂ ਫਿਰ ਭਾਈ ਸਾਹਿਬ ਭਾਈ ਮਣੀ ਸਿੰਘ ਜੀ ਨੂੰ ਭਾਈ ਸਾਹਿਬ ਭਾਈ ਦਇਆ ਸਿੰਘ ਜੀ ਨੇ ਉਹ ਜਿਹੜੀ ਕਥਾ ਹੈ ਉਹ ਸਰਵਣ ਕਰਾਈ ਹੈ। ਔਰ ਉਹਨਾਂ ਨੇ ਉਹ ਕਥਾ ਨਾ ਵੀ ਆਖਿਆ ਵੀ ਜਿਹੜੀ ਲੋਕਾਈ ਹੈ ਉਹ ਸਾਰੇ ਸੁਣ ਕੇ ਵੀ ਜਿਹੜਾ ਆਪਦਾ ਉਧਾਰ ਕਰਾ ਲੇ, ਪਾਰ ਉਤਾਰਾ ਕਰਾ ਲੇ, ਉਹ ਜਿਹੜੀ ਕਥਾ ਹੈ ਉਹਨੂੰ ਕਲਮ ਬੰਦ ਕਰਕੇ ਦਿੱਤਾ। ਤਾਂ ਆਪਾਂ ਉਹ ਹਰ ਰੋ ਹਰ ਪੂਰਨਮਾਸ਼ੀ ਤੇ ਇਹੀ ਕਥਾ ਸਰਵਣ ਕਰਾਉਣ ਕਰਦੇ ਹਾਂ ਜਿਹੜੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸੁਣਾਉਣੀ ਕੀਤੀ ਔਰ ਭਾਈ ਸਾਹਿਬ ਭਾਈ ਮਣੀ ਸਿੰਘ ਜੀ ਨੇ ਜਿਹੜੀ ਅੰਕਿਤ ਕੀਤੀ ਹੈ। ਹੁਣ ਕਥਾ ਦੇ ਆਰੰਭ ਦੇ ਵਿੱਚ ਭਾਈ ਸਾਹਿਬ ਭਾਈ ਮਣੀ ਸਿੰਘ ਜੀ ਨੇ ਜਿਹੜਾ ਉਹ ਪਰਮੇਸ਼ਰ ਵਾਹਿਗੁਰੂ ਹੈ, ਜਿਹੜਾ ਨਿਰਾਕਾਰ ਹੈ, ਇੱਕ ਹੈ, ਉਹਨਾਂ ਦਾ ਮੰਗਲਾਚਰਨ ਕੀਤਾ ਹੈ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਕਿ ਜਿਹੜਾ ਵਾਹਿਗੁਰੂ ਪਰਮਾਤਮਾ ਹੈ, ਵਾਹਿਗੁਰੂ ਉਹ ਇੱਕ ਹੈ, ਉਹਦੇ ਵਰਗਾ ਦੂਜਾ ਨਹੀਂ ਕੋਈ। ਸਭਨਾ ਕਾ ਸ਼ਹੁ ਏਕ ਹੈ। ਵੀ ਜਿਹੜਾ ਸਾਰੀ ਬ੍ਰਹਮੰਡ ਦੀ ਲੁਕਾਈ ਹੈ, ਭਾਵੇਂ ਜਿਹੜੀ ਮਰਜ਼ੀ ਜਾਤੀ ਪ੍ਰਜਾਤੀ ਲਾ ਲਈਏ, ਉਹਨਾਂ ਵਿੱਚ ਜਿਹੜੀ ਊਰਜਾ ਹੈ ਉਹ ਇੱਕ ਦੀ ਹੈ ਔਰ ਸਾਰਿਆਂ ਦਾ ਜਿਹੜਾ ਮਾਲਕ ਹੈ ਉਹ ਇੱਕ ਹੈ, ਹੋਰ ਦੂਜਾ ਨਹੀਂ ਕੋਈ। ਔਰ ਉਹੀ ਗੁਰੂ ਨਾਨਕ ਸਾਹਿਬ ਜੀ ਨੇ ਫਰਮਾਉਣਾ ਕੀਤਾ ਕਿ ਜਿਹੜਾ ਇੱਕ ਹੈ ਉਹ ਓੰਕਾਰ ਵੀ ਹੈ, ਉਹ ਨਿਰਗੁਣ ਸਰੂਪ ਵੀ ਹੈ ਔਰ ਸਰਗੁਣ ਸਰੀਰ ਵੀ ਹੈ। ਉਹ ਸਾਰੀ ਪੈਦਾਇਸ਼ ਕਰਨ ਵਾਲਾ ਹੈ, ਸਾਰਿਆਂ ਨੂੰ ਰੋਜੀ ਦੇਣ ਵਾਲਾ ਹੈ ਔਰ ਸਾਰਿਆਂ ਨੂੰ ਮੌਤ ਦਾ ਦਾਨ ਦੇਣ ਵਾਲਾ ਵੀ ਉਹ ਵਾਹਿਗੁਰੂ ਪਰਮੇਸ਼ਰ ਹੈ। ਮਹਾਰਾਜ ਕਹਿੰਦੇ ਹਨ, ਇੱਕ ਸੰਸਾਰੀ ਇੱਕ ਭੰਡਾਰੀ ਇੱਕ ਲਾਏ ਦੀਬਾਣ। ਔਰ ਜਿਹੜਾ ਇਹ ਸਭ ਕੁਝ ਹੋ ਰਿਹਾ ਹੈ ਨਾ, ਉਹ ਉਹਦੇ ਅਧੀਨ ਹੋ ਰਿਹਾ ਹੈ। ਔਰ ਜਿਹੜੀ ਉਹਦੀ ਪ੍ਰਮਾਤਮਾ ਦੀ ਜਿਹੜੀ ਪ੍ਰਾਪਤੀ ਹੈ ਨਾ, ਮਹਾਰਾਜ ਕਹਿੰਦੇ ਹਨ ਸਤਿਗੁਰ ਪ੍ਰਸਾਦ ਸੱਚੇ ਗੁਰੂ ਦੀ ਕਿਰਪਾ ਦੇ ਨਾਲ ਹੁੰਦੀ ਹੈ ਔਰ ਉਹ ਜੀਵ ਦੀ ਭਟਕਣਾ ਹੈ। ਉਹ ਜਿਹੜਾ ਇੱਕ ਵਾਹਿਗੁਰੂ ਪਰਮੇਸ਼ਰ ਹੈ, ਜਿਹੜਾ ਸਰਗੁਣ ਨਿਰਗੁਣ ਸਰੂਪ ਹੈ, ਜਿਹੜੀ ਉਹਦੀ ਪ੍ਰਾਪਤੀ ਹੈ ਨਾ, ਉਹ ਗੁਰੂ ਦੇ ਦੁਆਰਾ ਹੁੰਦੀ ਹੈ।
ਦੋਹਰਾ। ਸੰਮਤ ਸ੍ਰੀ ਗੁਰੂ ਕੋ ਨਮੋ, ਕਰੋ ਸੋ ਹਿਤ ਚਿਤ ਲਾਏ। ਪੂਰਨ ਕਰੋ ਗ੍ਰੰਥ ਏ, ਤੁਮ ਮਮ ਹੋਏ ਸਹਾਇ।
ਮਹਾਰਾਜ ਫਰਮਾਉਂਦੇ ਹਨ, ਭਾਈ ਸਾਹਿਬ ਭਾਈ ਮਣੀ ਸਿੰਘ ਜੀ, ਉਹ ਕਹਿੰਦੇ ਹਨ ਜਿਹੜੀ ਕਥਾ ਦੀ ਆਰੰਭਤਾ ਮੈਂ ਕਰਦਾ ਹਾਂ, ਸ੍ਰੀ ਗੁਰੂ ਕੋ ਨਮੋ ਕਰੋ ਸੋ ਹਿਤ ਚਿਤ ਲਾਏ। ਜਿਹੜਾ ਮੇਰਾ ਸ੍ਰੇਸ਼ਟ ਗੁਰੂ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਪਰਮੇਸ਼ਰ ਵਾਹਿਗੁਰੂ ਦੀ ਆਪ ਖਾਸ ਜੋਤ ਜ਼ਾਹਰ ਕਲਾ ਸਰਬ ਕਲਾ ਭਰਪੂਰ, ਮੈਂ ਉਹਨਾਂ ਨੂੰ ਨਮਸਕਾਰ ਕਰਦਾ ਹਾਂ। ਤਾਂ ਨਮਸਕਾਰ ਕਿਸ ਪ੍ਰਕਾਰ ਕਰਦਾ ਹਾਂ? ਹਿੱਤ ਔਰ ਚਿੱਤ ਲਾ ਕੇ, ਔਰ ਉਹਨਾਂ ਅੱਗੇ ਬੇਨਤੀ ਕਰਦਾ ਹਾਂ ਕਿ ਪੂਰਨ ਕਰੋ ਗ੍ਰੰਥ ਤੁਮ ਹੋ ਸਹਾਇ। ਮਹਾਰਾਜ ਕਿਰਪਾ ਕਰੋ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਜਿਹੜਾ ਇਹ ਗ੍ਰੰਥ ਹੈ ਇਹਨੂੰ ਮੈਂ ਲਿਖਣ ਲੱਗਾ ਹਾਂ ਔਰ ਤੁਸੀਂ ਮੇਰੀ ਸਹਾਇਤਾ ਕਰੋ, ਤੁਹਾਡੀ ਸਹਾਇਤਾ ਦੇ ਦੁਆਰਾ ਇਹ ਜਿਹੜਾ ਗ੍ਰੰਥ ਹੈ ਸੰਪੂਰਨ ਹੋਵੇਗਾ।
ਦੋਹਰਾ। ਸੰਮਤ ਸਤਰਹ ਕੇ ਵਿਖੇ ਪੰਚਵਾਨ ਅਧਿਕਾਏ। ਪੁਰ ਆਨੰਦ ਕੇ ਬੀਚ ਮੇ ਸੰਗਤ ਜੁੜੀ ਸਹਾਇ।
ਔਰ ਭਾਈ ਸਾਹਿਬ ਜੀ ਦ੍ਰਿਸ਼ਟਾਂਤ ਦਿੰਦੇ ਹਨ ਕਿ ਕਹਿੰਦੇ ਜਿਹੜਾ ਸੰਮਤ ਹੈ ਸਤਰਾਂ ਸੌ ਪਚਾਵਨ ਅੱਧਾ ਕੁ ਬੀਤਾ ਹੋਇਆ ਹੈ, ਸਤਰਾਂ ਸੌ ਸਤਾਰਾਂ ਸੌ ਪਚਵੰਜਾ। ਔਰ ਪੁਰ ਆਨੰਦ ਕੇ ਬੀਚ ਮੈਂ ਸੰਗਤ ਜੁੜੀ ਸੁਹਾਏ। ਜਿਹੜਾ ਅਨੰਦਪੁਰ ਸਾਹਿਬ ਹੈ, ਸੁੱਖਾਂ ਦਾ ਘਰ, ਜਿਹੜੀ ਇਹ ਨਗਰੀ ਹੈ, ਇਹਦੇ ਵਿੱਚ ਵੱਡੇ ਇਕੱਠ ਦੇ ਵਿੱਚ ਜਿਹੜੀ ਸੰਗਤ ਹੈ ਉਹ ਇਕੱਤਰਿਤ ਹੋਈ ਹੋਈ ਹੈ।
ਦੋਹਰਾ। ਏਕ ਦਿਵਸ ਸ੍ਰੀ ਸਤਿਗੁਰੂ ਲਾਇਓ ਅਧਿਕ ਦੀਵਾਨ।
ਸਿੱਖਣ ਕੋ ਉਪਦੇਸ਼ ਹੈ, ਦੇਤ ਗਿਆਨ ਵਿਗਿਆਨ।
ਔਰ ਮਹਾਰਾਜ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਇੱਕ ਦਿਨ ਜਿਹੜਾ ਬੜਾ ਵੱਡਾ ਦੀਵਾਨ ਲਗਾਇਆ ਹੋਇਆ ਹੈ ਔਰ ਸਿੱਖਾਂ ਨੂੰ ਦੇ ਰਹੇ ਹਨ, ਉਪਦੇਸ਼ ਦੇ ਰਹੇ ਹਨ ਕਿ ਆਹ ਗਿਆਨ ਹੈ, ਆਹ ਅਗਿਆਨ ਹੈ, ਵੀ ਜਿਹੜਾ ਆਹ ਕਰਮ ਤੁਸੀਂ ਕਰਨਾ ਹੈ, ਆਹ ਜਿਹੜਾ ਕੁਕਰਮ ਹੈ, ਇਹਨੂੰ ਨਹੀਂ ਕਰਨਾ ਹੈ।
ਦੋਹਰਾ। ਦਇਆ ਸਿੰਘ ਅਤ ਭਗਤ ਗੁਰ, ਬਿਨਤੀ ਅਧਿਕ ਸੁ ਕੀਨ। ਅੰਤਰ ਜਾਮੀ ਸਤਿਗੁਰੂ, ਹਿਰਦਾ ਸਿੱਖ ਲਗਨ ਲੀਨ।
ਔਰ ਦਇਆ ਸਿੰਘ ਜਿਹੜਾ ਹੈ ਉਹ ਗੁਰੂ ਸਾਹਿਬ ਜੀ ਦਾ ਅੱਤ ਦਾ ਭਗਤ ਹੈ, ਬਹੁਤ ਵੱਡਾ ਭਗਤ ਹੈ, ਜਿਨ੍ਹਾਂ ਨੇ ਪਹਿਲੀ ਆਵਾਜ਼ ਤੇ ਆਪਣਾ ਸੀਸ ਦੇਣਾ ਕੀਤਾ। ਔਰ ਉਹ ਮਹਾਨ ਗੁਰਮੁਖ ਜਨ ਨੇ ਗੁਰੂ ਸਾਹਿਬ ਜੀ ਅੱਗੇ ਇੱਕ ਅਧਿਕ ਬੇਨਤੀ ਕੀਤੀ ਹੈ ਨਿਮਰਤਾ ਦੇ ਸਹਿਤ, ਔਰ ਜਿਹੜੇ ਅੰਤਰਜਾਮੀ ਸਤਿਗੁਰੂ ਜੀ ਹਨ ਉਹਨਾਂ ਨੇ ਸਿੱਖ ਦੇ ਹਿਰਦੇ ਦੀ ਜਾਨ ਲਈ ਹੈ। ਕਿਉਂਕਿ ਮਹਾਰਾਜ ਕਹਿੰਦੇ ਹਨ, ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਣਤ, ਅੰਤਰਜਾਮੀ ਮੋਰ ਪ੍ਰਭ ਸਭ ਬਿਧ ਜਾਣਨ ਹਾਰ। ਔਰ ਜਿਹੜਾ ਗੁਰੂ ਹੈ ਉਹ ਸਾਰੇ ਘਟ ਘਟ ਦੀ ਜਾਣਨ ਵਾਲਾ ਹੈ।
ਸ੍ਰੀ ਗੁਰੂ ਵਾਚ ਚੌਪਈ। ਮੰਗੋ ਵਰ ਜੋ ਤੁਮ ਮਨ ਆਈ, ਦੇਵੋ ਸਕਲ ਤੁਮਾਰੇ ਤਾਈ।
ਔਰ ਮਹਾਰਾਜ ਕਹਿੰਦੇ ਹਨ ਕਿ ਹੇ ਭਾਈ ਦਇਆ ਸਿੰਘ ਜੀ, ਜੋ ਤੁਹਾਡੇ ਮਨ ਦੇ ਵਿੱਚ ਆਉਂਦਾ ਹੈ ਉਹ ਵਰ ਮੰਗਣਾ ਕਰੋ। ਕਹਿੰਦੇ ਮੈਂ ਕਿਸੇ ਪ੍ਰਕਾਰ ਦਾ ਸ਼ੰਕਾ ਨਹੀਂ ਕਰਾਂਗਾ, ਦੇਵੋ ਸਗਲ ਤੁਮਾਰੇ ਤਾਈਂ, ਜੋ ਤੁਸੀਂ ਮੰਗੋਗੇ ਮੈਂ ਉਹ ਦੇਣਾ ਕਰਾਂਗਾ।
ਰਾਜ ਭੋਗ ਕੀ ਚਾਹ ਤੁਮਾਰੇ, ਦੇਤ ਨਹੀਂ ਤੁਮੇ ਜਤਨ ਹਮਾਰੇ।
ਕਹਿੰਦੇ ਜਿਹੜੇ ਰਾਜ ਕੋਈ ਚਾਹੀਦਾ ਹੈ ਤੈਨੂੰ, ਜੇ ਕੋਈ ਭੋਗ ਚਾਹੀਦੇ ਹੈ, ਕਹਿੰਦੇ ਨੂੰ ਰਾਜ ਦੀ ਭੋਗ ਦੀ ਕਿਸੇ ਪ੍ਰਕਾਰ ਦੀ ਚਾਹਨਾ ਹੈ ਵੀ ਤੈਨੂੰ ਕੋਈ ਮਿਲ ਜਾਵੇ। ਕਹਿੰਦੇ ਦੇਤਨ ਹੀ ਤੁਮੇ ਯਤਨ ਹਮਾਰੇ, ਜਿਹੜਾ ਅੱਜ ਨਾ ਕੁਝ ਕਰ ਰਿਹਾ ਨਾ, ਇਹ ਮੈਂ ਸਭ ਕੁਝ ਤੁਹਾਨੂੰ ਦੇਣ ਲਈ ਤਾਂ ਕਰ ਰਿਹਾ ਹਾਂ। ਮਹਾਰਾਜ ਨੇ ਕਹਿਣਾ ਕੀਤਾ ਸੀ, ਜਿਨ ਕੀ ਜਾਤ ਬਰਨ ਕੁਲ ਮਾਹੀ, ਸਰਦਾਰੀ ਨਾ ਭਈ ਕਦਾਹੀ, ਤਿਨ ਹੀ ਕੋ ਸਰਦਾਰ ਬਣਾਊ, ਤਬੇ ਗੋਬਿੰਦ ਸਿੰਘ ਨਾਮ ਕਹਾਊ। ਔਰ ਮਹਾਰਾਜ ਕਹਿੰਦੇ ਆ ਜਿੰਨਾ ਕੁਝ ਕਰ ਰਿਹਾ ਹੈ ਤੁਹਾਨੂੰ ਤਾਂ ਦੇਣ ਲਈ ਕਰ ਰਿਹਾ ਹਾਂ, ਕਿਸੇ ਪ੍ਰਕਾਰ ਦਾ ਤੁਸੀਂ ਮਨ ਦੇ ਵਿੱਚ ਸ਼ੰਕਾ ਨਹੀਂ ਕਰਨਾ ਹੈ।
ਇੰਦਰ ਲੋਕ ਕੀ ਇੱਛਾ ਧਰੋ, ਦੇਵੋ ਮਨ ਨਹੀਂ ਸੰਸਾ ਕਰੋ।
ਕਹਿੰਦੇ ਜੇ ਤੁਸੀਂ ਵੇਖੋ ਭਾਈ ਸਾਹਿਬ ਜੀ ਇੰਦਰ ਲੋਕ ਦੀ ਇੱਛਾ ਰੱਖਦੇ ਹੋ ਕਿ ਜਿਹੜੀ ਸਾਨੂੰ ਜਿਹੜੀ ਸਵਰਗਪੁਰੀ ਹੈ ਇੰਦਰਪੁਰੀ ਇਹ ਮਿਲ ਜਾਵੇ, ਕਹਿੰਦੇ ਮੈਂ ਨਾ ਨਹੀਂ ਕਰੂੰਗਾ, ਜੇ ਤੁਸੀਂ ਮੰਗੋਗੇ ਦੇਵੋ ਸਗਲ ਤੁਮਾਰੇ ਤਾਈਂ, ਜੋ ਮੰਗ ਲੋਗੇ ਮੈਂ ਉਹ ਤੁਹਾਨੂੰ ਦੇਣਾ ਕਰਾਂਗਾ।
ਐਸੀ ਵਸਤ ਜਗਤ ਮੈਂ ਨਾਹੀ, ਸਿੱਖਨ ਕੋ ਦੇਵੋ ਮੈਂ ਨਾਹੀ।
ਕਹਿੰਦੇ ਅਜਿਹੀ ਤਾਂ ਸੰਸਾਰ ਦੇ ਵਿੱਚ ਕੋਈ ਵਸਤੂ ਪੈਦਾ ਹੀ ਨਹੀਂ ਹੋਈ ਕਿ ਜੇ ਸਿੱਖ ਮੰਗੇ ਤੇ ਮੈਂ ਦੇਵਾਂ ਨਾ, ਕਿਉਂਕਿ ਜਿਹੜਾ ਗੁਰੂ ਹੈ ਇਹਦਾ ਜਿਹੜਾ ਪ੍ਰੇਮ ਹੈ ਉਹ ਸਿੱਖ ਦੇ ਨਾਲ ਹੈ। ਔਰ ਮਹਾਰਾਜ ਕਹਿੰਦੇ ਹਨ ਦਾਸਨ ਤੇ ਹੋ ਈਸ ਕਹਾਵਤ, ਵੀ ਜਿਹੜਾ ਮੈਂ ਈਸ਼ਵਰ ਕਮਾਉਣਾ ਹੈ ਉਹ ਮੈਂ ਦਾਸਾਂ ਦੇ ਕਰਕੇ ਤਾਂ ਕਮਾਉਣਾ ਹਾਂ। ਔਰ ਮਹਾਰਾਜ ਨੇ ਤਾਂ ਕਹਿਣਾ ਕੀਤਾ, ਖਾਲਸਾ ਮੇਰਾ ਰੂਪ ਹੈ ਖਾਸ, ਖਾਸ ਤੇ ਮੈਂ ਹੂੰ ਕਰੂ ਨਿਵਾਸ। ਮੋਹ ਗ੍ਰਹਿ ਮੈਂ ਤਨ ਤੇ ਮਨ ਤੇ ਸਿਰ ਲਓ ਹੈ, ਧਨ ਹੈ ਸਭ ਹੀ ਇਨਕੋ। ਮਹਾਰਾਜ ਨੇ ਤਾਂ ਕਹਿਣਾ ਕੀਤਾ ਸੀ, ਜਿੰਨਾ ਕੁਝ ਮੇਰੇ ਘਰ ਦੇ ਵਿੱਚ ਸੂਈ ਤੋਂ ਨੱਕੇ ਤੋਂ ਲੈ ਕੇ ਜਿੰਨਾ ਵੀ ਕੁਝ ਹੈ ਉਹ ਸਾਰਾ ਖਾਲਸੇ ਦਾ ਹੀ ਹੈ। ਔਰ ਮਹਾਰਾਜ ਨੇ ਖਾਲਸੇ ਦੀ ਹੀ ਝੋਲੀ ਦੇ ਵਿੱਚ ਪਾਉਣਾ ਕੀਤਾ।
ਦਇਆ ਸਿੰਘ ਉਵਾਚ। ਚੌਪਈ। ਹੈ ਗੁਰ ਮੋਕੋ ਸੰਸਾ ਭਾਰੀ, ਸਤਿਗੁਰ ਦੇਵੋ ਸਕਲ ਨਿਵਾਰੀ।
ਕਹਿੰਦੇ ਮਹਾਰਾਜ ਮੈਨੂੰ ਕਿਸੇ ਭੋਗ ਦੀ ਰਾਜ ਦੀ ਕੋਈ ਲੋਚਾ ਨਹੀਂ, ਮਹਾਰਾਜ ਮੈਨੂੰ ਕੁਝ ਨਹੀਂ ਚਾਹੀਦਾ, ਬਸ ਮੇਰੇ ਤਾਂ ਇੱਕ ਹਿਰਦੇ ਦੇ ਵਿੱਚ ਵੱਡਾ ਸੰਸਾ ਪੈਦਾ ਹੋ ਗਿਆ ਹੈ। ਔਰ ਮਹਾਰਾਜ ਆਪ ਸੰਸਿਆਂ ਦਾ ਨਿਵਾਰਨ ਕਰਨ ਵਾਲੇ ਹੋ, ਮੇਰਾ ਜਿਹੜਾ ਸੰਸਾ ਮਨ ਦੇ ਵਿੱਚ ਪੈਦਾ ਹੋਇਆ ਹੈ ਉਹਦਾ ਨਿਵਾਰਨਾ ਕਰ ਦਵੋ।
ਕਲਯੁਗ ਕੀਨਾ ਅਧਿਕ ਪਸਾਰਾ, ਸ਼ੁਭ ਕਰਮਨ ਕੋ ਮਾਰ ਨਿਕਾਰਾ।
ਕਹਿੰਦੇ ਮਹਾਰਾਜ ਜਿਹੜਾ ਕਲਯੁਗ ਦਾ ਸਮਾਂ ਹੈ ਇਹ ਬੜਾ ਪ੍ਰਬਲ ਹੋ ਗਿਆ ਹੈ ਤੇ ਮੈਂ ਅੱਗੇ ਵੀ ਝਾਤੀ ਮਾਰੀ ਹੈ, ਉਦੋਂ ਜ਼ਿਆਦਾ ਘਾਤਕ ਹੋ ਰਿਹਾ ਹੈ ਮਹਾਰਾਜ। ਔਰ ਜਿਹੜੇ ਸ਼ੁਭ ਕਰਨ ਕਰਮ ਹਨ ਉਹਨਾਂ ਨੂੰ ਨਕਾਰੇ ਕਰੀ ਜਾਂਦਾ ਹੈ, ਉਹਨਾਂ ਨੂੰ ਲੰਗੜੇ ਲੂਲੇ ਕਰੀ ਜਾਂਦਾ ਹੈ।
ਪਾਪੀ ਚੈਨ ਕਰਤ ਹੈ ਸਾਰੇ, ਸਾਧ ਸੰਤ ਸਭ ਭਏ ਦੁਖਾਰੇ।
ਕਹਿੰਦੇ ਹੈ ਵੀ ਇਹਦੇ ਵਿੱਚ ਕਲਯੁਗ ਦੇ ਸਮੇਂ ਦੇ ਵਿੱਚ ਜਿਹੜੇ ਪਾਪੀ ਲੋਕ ਹਨ ਉਹ ਲੋਕਾਂ ਨੂੰ ਲੁੱਟਣ ਦੀਆਂ ਅੱਡੋ ਅੱਡ ਦੀਆਂ ਸਕੀਮਾਂ ਬਣਾ ਰਹੇ ਹਨ ਕਿ ਇਸ ਤਰ੍ਹਾਂ ਲੁੱਟਿਆ ਜਾਵੇ, ਲੋਕਾਂ ਨੂੰ ਇਸ ਤਰ੍ਹਾਂ ਲੁੱਟਿਆ ਜਾਵੇ। ਔਰ ਜਿਹੜੇ ਸਾਧ ਸੰਤ ਸਭ ਭਏ ਦੁਖਾਰੇ, ਜਿਹੜੇ ਇਸ ਸਮੇਂ ਦੇ ਸਹੀ ਜਿਹੜੇ ਸੰਪੂਰਨ ਸੰਤ ਹਨ, ਸਾਧ ਹਨ, ਉਹ ਦੁਖੀ ਹਨ, ਉਹ ਦੁੱਖਾਂ ਦੇ ਵਿੱਚ ਗ੍ਰਸਤ ਹੋਏ ਹੋਏ ਹਨ। ਜਾਂ ਇਸ ਸਮੇਂ ਦੇ ਜਿਹੜੇ ਸਾਧੂ ਬਣੇ ਹੋਏ ਹਨ ਉਹ ਸਾਰੇ ਹੀ ਕਲਯੁਗ ਦੇ ਦਵਾਰ ਤੇ ਬੈਠੇ ਹੋਏ ਹਨ।
ਵਰਨ ਆਸ਼ਰਮ ਮਰਿਆਦਾ ਤਿਆਗੀ, ਵੇਖਣ ਕੇ ਹੋਏ ਅਨੁਰਾਗੀ।
ਔਰ ਉਹ ਜਿਹੜੇ ਸਾਧ ਹਨ, ਉਹਨਾਂ ਨੇ ਜਿਹੜੀ ਵਰਨ ਆਸ਼ਰਮ ਮਰਿਆਦਾ ਹੈ ਨਾ, ਉਹਨੂੰ ਤਿਆਗਣਾ ਕਰ ਦਿੱਤਾ। ਕਿ ਜਿਹੜੇ ਸਾਧਾਂ ਦੇ ਨਿਯਮ ਸਨ ਵੀ ਕਿਸ ਪ੍ਰਕਾਰ ਉਹਨਾਂ ਨੇ ਰਹਿਣਾ ਹੈ, ਕਿਸ ਪ੍ਰਕਾਰ ਉਹਨਾਂ ਨੇ ਸੰਗਤ ਦੇ ਨਾਲ ਵਿਚਰਨਾ ਹੈ, ਕਹਿਣੀ ਸਹਿਣੀ ਰਹਿਣੀ ਰਹਿਣੀ ਕਹਿਣੀ ਸਹਿਣੀ ਬਹਿਣੀ ਜਿਹੜੀ ਉਹ ਹੈ ਉਹ ਵਿਗਾੜ ਚੁੱਕੇ ਹਨ। ਔਰ ਜਿਹੜੇ ਵਿਖਿਆਨ ਕੇ ਹੋਏ ਅਨੁਰਾਗੀ, ਔਰ ਜਿਹੜੇ ਵਿਸ਼ੇ ਵਾਸਨਾ ਹੈ ਉਹਨਾਂ ਦੇ ਉਹ ਪ੍ਰੇਮੀ ਹੋ ਗਏ ਹਨ।
ਦੋਹਰਾ। ਪਾਪ ਵਣਜ ਸਭ ਹੀ ਕਰੈ, ਹਰ ਜਸ ਸੁਣੈ ਨ ਕਾਨ। ਨਰਕਨ ਸੇ ਕਹਿ ਬਿਧ ਛੁਟੈ, ਸ੍ਰੀ ਗੁਰ ਕਹਿਓ ਬਖਾਨ।
ਕਹਿੰਦੇ ਫਿਰ ਇਸ ਸਮੇਂ ਦੇ ਵਿੱਚ, ਕਲਯੁਗ ਦੇ ਸਮੇਂ ਦੇ ਵਿੱਚ, ਕਲਯੁਗ ਦੇ ਰਾਜ ਦੇ ਵਿੱਚ ਮਹਾਰਾਜ ਪਾਪ ਬੰਜ ਸਭ ਹੀ ਕਰੈ, ਹਰ ਜਸ ਸੁਣੇ ਨਾ ਕਾਨ। ਕਹਿੰਦੇ ਸਾਰੇ ਪਾਪਾਂ ਦੀ ਖੇਤੀ ਕਰਨਗੇ, ਹਰੀ ਦਾ ਜਸ ਹੈ ਉਹ ਕੰਨਾਂ ਦੇ ਨਾਲ ਕੋਈ ਵੀ ਸਰਵਣ ਨਹੀਂ ਕਰੇਗਾ ਮਹਾਰਾਜ ਪਾਤਸ਼ਾਹ। ਔਰ ਫਿਰ ਕਹਿੰਦੇ ਵੇਖੋ ਮਹਾਰਾਜ, ਜੇ ਕੋਈ ਪਾਪ ਹੀ ਕਰੀ ਜਾਣਗੇ, ਕੋਈ ਸ਼ੁਭ ਕਰਮ ਵੀ ਨਾ ਕਰੇਗਾ, ਤਾਂ ਨਰਕਾਂ ਤੇ ਸੇ ਕਿਹ ਬਿਧ ਛੁਟੇ, ਸ੍ਰੀ ਗੁਰੂ ਕਹੋ ਪਖਾਨ। ਫਿਰ ਕਿਸ ਪ੍ਰਕਾਰ ਜਿਹੜੀ ਕਲਯੁਗ ਦੇ ਸਮੇਂ ਦੀ ਸੰਗਤ ਹੈ ਉਹ ਨਰਕਾਂ ਤੋਂ ਕਿਵੇਂ ਛੁੱਟੇਗੀ ਮਹਾਰਾਜ? ਉਹ ਜਿਹੜੀ ਵਿਧੀ ਹੈ ਉਹ ਆਪ ਆਪਣੀ ਜ਼ਬਾਨੀ ਦੱਸਣਾ ਕਰੋ।
ਸ੍ਰੀ ਗੁਰੂ ਵਾਚ ਚੌਪਈ। ਧੰਨ ਧੰਨ ਤੂੰ ਸਿੱਖ ਵਡ ਭਾਗੀ, ਪਰ ਉਪਕਾਰ ਤੋਹ ਰੁਚ ਲਾਗੀ।
ਔਰ ਅੱਗੋਂ ਭਾਈ ਸਾਹਿਬ ਨੂੰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਕਹਿੰਦੇ ਹਨ, ਧੰਨ ਧੰਨ ਤੂੰ ਸਿੱਖ ਬੜ ਭਾਗੀ। ਕਿ ਭਾਈ ਦਇਆ ਸਿੰਘ ਜੀ ਤੁਸੀਂ ਧੰਨ ਹੋ, ਧੰਨਤਾ ਦੇ ਯੋਗ ਹੋ, ਔਰ ਯੋਗ ਤਾਂ ਹੋ ਕਿ ਜਿਹੜੇ ਤੁਸੀਂ ਵੱਡੇ ਭਾਗਾਂ ਵਾਲੇ ਹੋ, ਔਰ ਤੁਸੀਂ ਯੋਗ ਤਾਂ ਹੋ ਕਿ ਤੁਹਾਡੀ ਜਿਹੜੀ ਰੁਚੀ ਹੈ ਨਾ, ਜਿਹੜੀ ਸਿੱਖ ਦੀ ਅਸਲ ਰੁਚੀ ਹੈ, ਉਹ ਪਰਉਪਕਾਰ ਦੇ ਵਿੱਚ ਕਿਸੇ ਦਾ ਮਾੜਾ ਨਾ ਕਰਨਾ, ਵੀ ਹਰ ਇੱਕ ਦਾ ਭਲਾ ਕਰਨਾ। ਜਿਵੇਂ ਮਹਾਰਾਜ ਕਹਿੰਦੇ ਹਨ, ਗੁਰੂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵੀ ਜਿਹੜਾ ਸਿੱਖ ਹੈ ਉਹਨੇ ਸਾਰਿਆਂ ਦਾ ਭਲਾ ਹੀ ਮੰਗਣਾ ਹੈ। ਕਿ ਭਾਈ ਸਾਹਿਬ ਭਾਈ ਦਇਆ ਸਿੰਘ ਜੀ ਆਪ ਧੰਨ ਹੋ, ਧੰਨਤਾ ਦੇ ਯੋਗ ਹੋ, ਆਪ ਜੀ ਨੇ ਜਿਹੜਾ ਕਲਯੁਗ ਦੇ ਸਮੇਂ ਦੇ ਵਿੱਚ ਲੋਕਾਂ ਦੇ ਉਧਾਰ ਕਰਨ ਬਾਰੇ ਸੋਚਿਆ ਹੈ।
ਹੋਈ ਹੋਏ ਜੋ ਕਲਯੁਗ ਘਾਤਕ, ਕਥਾ ਸੁਣਨ ਤੇ ਰਹੇ ਸੋ ਪਾਤਕ।
ਰਹੇ ਸੁਪਾਤਕ। ਮਹਾਰਾਜ ਕਹਿੰਦੇ ਹਨ ਕਿ ਜਿਹੜਾ ਕਲਯੁਗ ਹੈ ਇਹ ਬੜਾ ਘਾਤਕ ਹੋ ਜਾਵੇਗਾ, ਔਰ ਇਹਦੇ ਸਮੇਂ ਦੇ ਵਿੱਚ ਜਿਹੜੀ ਕਥਾ ਹੈ ਉਹ ਸਭ ਤੋਂ ਸ੍ਰੇਸ਼ਟ ਹੈ, ਔਰ ਉਹ ਜਿਹੜੀ ਕਥਾ ਹੈ ਹਰੀ ਦਾ ਜਸ ਹੈ ਨਾ, ਉਹਨੂੰ ਕੋਈ ਕੰਨਾਂ ਦੇ ਨਾਲ ਸਰਵਣ ਕਰਨਾ ਪਸੰਦ ਨਹੀਂ ਕਰੇਗਾ। ਔਰ ਜਿਹੜੀ ਕਥਾ ਹੈ ਉਹਨੂੰ ਕੋਈ ਸਰਵਣ ਨਹੀਂ ਕਰੇਗਾ, ਹਰੀ ਦਾ ਜਿਹੜਾ ਜਸ ਹੈ ਉਹ ਪੜ੍ਹਨਾ ਨਹੀਂ ਕਰੇਗਾ, ਨਾ ਸੁਣਨਾ ਨਾ ਕਰੇਗਾ। ਜਿਹੜੀ ਬਿਰਤੀ ਹੈ ਉਹ ਸਾਖਤ ਬਿਰਤੀ ਹੋ ਜਾਵੇਗੀ। ਜਿਵੇਂ ਕਹਿ ਲਓ ਜਿਹੜਾ ਪੱਥਰ ਹੈ ਉਹ ਪਾਣੀ ਦੇ ਵਿੱਚ ਪਿਆ ਰਹਿੰਦਾ ਹੈ, ਜਦੋਂ ਉਹਨੂੰ ਫੜ ਕੇ ਤੋੜਨਾ ਕਰੀਏ ਅੰਦਰੋਂ ਸੁੱਕਾ ਹੀ ਹੁੰਦਾ ਹੈ। ਔਰ ਜਿਹੜੇ ਹਰੀ ਦੇ ਨਾਮ ਤੋਂ ਟੁੱਟੇ ਹੋਏ ਹਨ, ਪਰਮੇਸ਼ਰ ਦਾ ਨਾਮ ਨਹੀਂ ਜਪਦੇ, ਉਹ ਵੀ ਇਸੇ ਤਰ੍ਹਾਂ ਦੇ ਹੀ ਹੁੰਦੇ ਹਨ।
ਗੋ ਕੇ ਹੱਤਨ ਪਾਪ ਹੈ ਜੋਈ, ਕਥਾ ਸੁਨੈ ਤੇ ਨਾਸੈ ਸੋਈ।
ਔਰ ਜਿਹੜੀ ਧਰਤੀ ਹੈ ਉਹ ਪਾਪਾਂ ਦੇ ਨਾਲ ਮਹਾਰਾਜ ਲੱਤ ਪੱਤ ਹੋ ਜਾਵੇਗੀ। ਕਥਾ ਸੁਣਨ ਤੇ ਨਾਸੇ ਸੋਈ। ਜਿਹੜਾ ਹਰੀ ਜਸ ਸੁਣੇਗਾ, ਹਰੀ ਪਰਮੇਸ਼ਰ ਦੀ ਕਥਾ ਸੁਣੇਗਾ ਨਾ, ਉਹ ਫਿਰ ਮਹਾਰਾਜ ਕਹਿੰਦੇ ਹਨ ਉਹਦੇ ਜਿਹੜੇ ਪਾਪ ਹਨ ਉਹ ਖਤਮ ਹੋ ਜਾਣਗੇ, ਝੜ ਜਾਣਗੇ।
ਏਕ ਸਮੇਂ ਗੁਰੂ ਨਾਨਕ ਦੇਵਾ, ਗੁਰ ਅੰਗਦ ਪ੍ਰਤ ਭਾਖੇ ਭੇਵਾ।
ਹੁਣ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਕਹਿੰਦੇ ਹਨ, ਤੁਹਾਨੂੰ ਮੈਂ ਭਾਈ ਸਾਹਿਬ ਜੀ ਇੱਕ ਸਮੇਂ ਦਾ ਬਚਨ ਸੁਣਾਉਣਾ ਹਾਂ ਵੀ ਇਸ ਬਚਨ ਜਿਹੜਾ ਤੁਸੀਂ ਮੈਨੂੰ ਕਰ ਰਹੇ ਹੋ ਨਾ, ਉਹ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੂੰ ਗੁਰੂ ਅੰਗਦ ਸਾਹਿਬ ਪਾਤਸ਼ਾਹ ਨੇ ਕੀਤਾ ਸੀ। ਔਰ ਮਹਾਰਾਜ ਕਹਿੰਦੇ ਹਨ, ਏਕ ਸਮੇਂ ਸ੍ਰੀ ਗੁਰੂ ਨਾਨਕ ਦੇਵਾ ਗੁਰ ਅੰਗਦ ਪ੍ਰਤ ਭਾਖੇ ਭੇਵਾ। ਜਿਵੇਂ ਗੁਰੂ ਅੰਗਦ ਸਾਹਿਬ ਮਹਾਰਾਜ ਨੂੰ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਰਵਣ ਕਰਾਉਣੀ ਕੀਤੀ ਸੀ ਨਾ, ਜਿਹੜੀ ਇਹ ਕਥਾ ਹੈ, ਉਸੇ ਪ੍ਰਕਾਰ ਜਿਹੜਾ ਮੈਂ ਤੁਹਾਨੂੰ ਸਰਵਣ ਕਰਾ ਰਿਹਾ ਹਾਂ।
ਇਹੋ ਪ੍ਰਸ਼ਨ ਗੁਰ ਅੰਗਦ ਕੀਨਾ, ਸ੍ਰੀ ਗੁਰੂ ਨਾਨਕ ਉੱਤਰ ਦੀਨਾ।
ਕਹਿੰਦੇ ਨੇ ਜਿਹੜਾ ਤੂੰ ਮੈਨੂੰ ਪ੍ਰਸ਼ਨ ਕੀਤਾ ਨਾ, ਇਹੀ ਪ੍ਰਸ਼ਨ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਨੇ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਕੀਤਾ ਸੀ, ਔਰ ਉਹਨਾਂ ਨੇ ਜਿਹੜਾ ਅੱਗੋਂ ਉਹਨਾਂ ਨੂੰ ਸੰਦੇਸ਼ ਦਿੱਤਾ ਹੈ ਨਾ, ਉਹੀ ਮੈਂ ਆਪ ਜੀ ਨੂੰ ਸਰਵਣ ਕਰਾਉਣਾ ਹਾਂ।
ਕਲਯੁਗ ਭਾਰੀ ਸੁਗਮ ਉਪਾਏ, ਅਬ ਤੁਮ ਕੋ ਹਮ ਦੇਹ ਬਤਾਏ।
ਕਹਿੰਦੇ ਜਿਹੜਾ ਕਲਯੁਗ ਹੈ ਬੜਾ ਭਾਰੀ ਹੈ, ਪਰ ਇਹਦਾ ਜਿਹੜਾ ਉਪਾਅ ਹੈ ਬੜਾ ਸੌਖਾ ਹੀ ਹੈ। ਕਹਿੰਦੇ ਹੁਣ ਤੈਨੂੰ ਅਸੀਂ ਉਹ ਜਿਹੜਾ ਹੈ ਉਹ ਦੱਸਣਾ ਕਰਦੇ ਹਾਂ।
ਪੈਂਤੀ ਅੱਖਰ ਮੁਖੋਂ ਉਚਾਰੋ, ਵਾਕ ਜਾਪ ਹਿਰਦੇ ਮਹਿ ਧਾਰੋ।
ਔਰ ਮਹਾਰਾਜ ਕਹਿੰਦੇ ਹਨ ਵੀ ਇਸ ਦਿਨ ਜਿਹੜੀ ਪੈਂਤੀ ਅੱਖਰੀ ਬਾਣੀ ਗੁਰੂ ਅੰਗਦ ਸਾਹਿਬ ਮਹਾਰਾਜ ਨੇ ਰਚਨਾ ਕੀਤੀ ਸੀ ਨਾ, ਜਿੰਦੀ ਕਹਿੰਦੇ ਪੂਰਨਮਾਸ਼ੀ ਦੇ ਦਿਵਸ ਦੇ ਦਿਨ ਉਹ ਜਿਹੜੀ ਹੈ ਕਥਾ ਹੈ ਉਹ ਸੁਣਨੀ ਚਾਹੀਦੀ ਹੈ।
ਪੂਰ
ਪੂਰ
ਪੂਰ ਪੂਰਨਮਾਸ਼ੀ ਵਰਤ ਰਖੀਜੈ।
ਜਿਹੜੀ ਉਹ ਪੈਂਤੀ ਅੱਖਰੀ ਬਾਣੀ ਹੈ ਨਾ, ਪੈਂਤੀ ਅੱਖਰ ਮੁਖੋਂ ਉਚਾਰੋ ਵਾ ਕੋ ਜਾਪ ਹਿਰਦੈ ਮੈਂ ਧਾਰੋ। ਕਹਿੰਦੇ ਜਿਹੜੀ ਉਹ ਬਾਣੀ ਹੈ ਉਹ ਸਰਵਣ ਕਰੋ ਜਾਂ ਉਹ ਬਾਣੀ ਦਾ ਜਾਪ ਆਪਣੇ ਮੁਖ ਦੇ ਦੁਆਰਾ ਕਰਨਾ ਕਰੋ ਔਰ ਉਹਦਾ ਜਿਹੜਾ ਜਾਪ ਹੈ ਉਹ ਹਿਰਦੇ ਦੇ ਵਿੱਚ ਗ੍ਰਹਿਣ ਕਰ ਲਓ।
ਪੂਰਨਮਾਸ਼ੀ ਵਰਤ ਰਖੀਜੈ, ਬਿਧ ਕੇ ਸਹਿ ਪਾ ਸਹਿਤ ਪਾਠ ਕਰ ਲੀਜੈ।
ਔਰ ਜਿਹੜਾ ਪੂਰਨਮਾਸ਼ੀ ਦਾ ਵਰਤ ਹੈ ਉਹਨੂੰ ਰੱਖਣਾ ਕਰੋ ਔਰ ਬੜੀ ਵਿਧੀ ਦੇ ਅਨੁਸਾਰ ਜਿਹੜਾ ਇਹ ਵਰਤ ਹੈ ਇਹਨੂੰ ਧਾਰਨ ਕਰੋ। ਔਰ ਇਹ ਜਿਹੜਾ ਵਰਤ ਹੈ ਨਾ, ਇਹ ਐ ਨਹੀਂ ਵੀ ਅੰਨ ਛੱਡ ਲਓ ਤੇ ਕੁਝ ਨਾ ਕਰੋ, ਵੀ ਹਾਂ ਵੀ ਚੁੱਪ ਕਰਕੇ ਬਹਿ ਜਾਓ। ਇਹ ਇਸ ਤਰ੍ਹਾਂ ਦਾ ਵਰਤ ਹੁੰਦਾ ਹੈ ਜਿਵੇਂ ਬਾਰਾਂ ਵਜੇ ਜਿਹੜਾ ਅਗਲਾ ਦਿਨ ਸ਼ੁਰੂ ਹੋ ਜਾਂਦਾ ਨਾ, ਉਸ ਸਮੇਂ ਉੱਠ ਕੇ ਦਾਤਨ ਕੁਰਲਾ ਕਰਕੇ ਇਸ਼ਨਾਨ ਕਰਕੇ ਜਿਹੜਾ ਵੱਧ ਤੋਂ ਵੱਧ ਗੁਰਬਾਣੀ ਦਾ ਜਸ ਕੀਰਤ ਕਰਨੀ ਹੈ। ਔਰ ਹੱਥਾਂ ਨਾਲ ਕਿਸੇ ਦਾ ਮਾੜਾ ਨਹੀਂ ਕਰਨਾ, ਅੱਖਾਂ ਦੇ ਨਾਲ ਮਾੜਾ ਵੇਖਣਾ ਨਹੀਂ, ਕੰਨਾਂ ਦੇ ਨਾਲ ਮਾੜਾ ਸੁਣਨਾ ਨਹੀਂ, ਪੈਰਾਂ ਦੇ ਨਾਲ ਮਾੜੇ ਥਾਂ ਕੇ ਚੱਲ ਕੇ ਜਾਣਾ ਨਹੀਂ। ਔਰ ਇਸ ਪ੍ਰਕਾਰ ਇਹ ਜਿਹੜਾ ਇੱਕ ਦਿਨ ਹੈ ਇਹਨੂੰ ਬਤੀਤ ਕਰਨਾ ਹੈ। ਔਰ ਇਹ ਜਿਹੜਾ ਵਰਤ ਹੈ ਫਿਰ ਇਹ ਵਰਤ ਰੱਖਿਆ ਜਾਂਦਾ ਹੈ।
ਦੋਹਰਾ। ਜੇਕਰ ਪਾਠ ਨ ਜਾਣਈ, ਕਥਾ ਸੁਣੈ ਨਿਜ ਕਾਨ।
ਕਹਿ
ਸੋ ਸੋ ਫਲ ਨਿਸਚੈ ਪਾਵਈ, ਸੁਨ ਅੰਗਦ ਧਰ ਧਿਆਨ।
ਮਹਾਰਾਜ ਕਹਿੰਦੇ ਹਨ ਜੇਕਰ ਪਾਠ ਨ ਜਾਣਈ, ਜਿਵੇਂ ਜਿਹੜਾ ਕੋਈ ਪਾਠ ਕਰਨਾ ਨਹੀਂ ਜਾਣਦਾ ਉਹ ਫਿਰ ਜਿਹੜੀ ਇਹ ਕਥਾ ਹੈ ਉਹ ਕੰਨਾਂ ਦੇ ਨਾਲ ਸਰਵਣ ਕਰ ਔਰ ਕੰਨਾਂ ਦੇ ਨਾਲ ਸੁਣੇ ਉਹ ਕਥਾ ਨੂੰ। ਮਹਾਰਾਜ ਕਹਿੰਦੇ ਹਨ ਜਿਹੜਾ ਕੰਨਾਂ ਨਾਲ ਵੀ ਸਰਵਣ ਕਰਦਾ ਹੈ ਨਾ, ਸੋ ਨਿਸ਼ਚੈ ਫਲ ਪਾਵਈ, ਸੁਣ ਅੰਗਦ ਧਰ ਧਿਆਨ। ਸਾਡਾ ਨਿਸ਼ਚਾ ਹੈ ਕਿ ਜਿਹੜਾ ਉਹ ਜਿਹੜੀ ਕਥਾ ਹੈ ਆਪਣੇ ਕੰਨਾਂ ਦੇ ਨਾਲ ਸਰਵਣ ਕਰੇਗਾ ਨਾ, ਮਹਾਰਾਜ ਕਹਿੰਦੇ ਹਨ ਸੋ ਨਿਸ਼ਚੈ ਫਲ ਪਾਵੇ, ਉਹ ਨਿਸ਼ਚੈ ਕਰਕੇ ਇਹ ਜਾਣ ਲਵੇ ਉਹ ਫਲ ਹੈ ਉਹਦੀ ਪ੍ਰਾਪਤੀ ਕਰੇਗਾ। ਸੁਣ ਅੰਗਦ ਧਰ ਧਿਆਨ। ਗੁਰੂ ਨਾਨਕ ਸਾਹਿਬ ਜੀ ਕਹਿੰਦੇ ਸਨ ਵੀ ਹੇ ਅੰਗਦ ਸਾਹਿਬ, ਆਪਣੇ ਕੰਨਾਂ ਦੇ ਨਾਲ ਧਿਆਨ ਦੇ ਨਾਲ ਇਹ ਸਰਵਣ ਕਰੋ।
ਦੋਹਰਾ। ਸਿੱਖ ਸਿੱਖਣੀਆਂ ਵਰਤ ਕੋ ਕਰੇ ਜੋ ਹਿਤ ਚਿਤ ਲਾਏ। ਜਥਾ ਜਵਾ ਸ਼ਕਤ ਪਰਮਸ਼ ਪ੍ਰਸਾਦ ਕਰ, ਜੋ ਸਿੱਖਣ ਮੁਖ ਪਾਏ।
ਕਹਿੰਦੇ ਸਿੱਖ ਹੋਣ ਭਾਵੇਂ ਸਿੱਖਣੀਆਂ ਹੋਣ, ਇਹ ਜਿਹੜਾ ਵਰਤ ਹੈ, ਇਹਦੀ ਵਿਧੀ ਹੈ, ਇਹਨੂੰ ਧਾਰਨ ਕਰਕੇ ਹਿੱਤ ਔਰ ਚਿੱਤ ਦੇ ਨਾਲ ਇਹਨੂੰ ਚਲਾਉਣਾ ਕਰੇ, ਰੱਖਣਾ ਕਰੇ, ਔਰ ਜਿੰਨੀ ਕੁ ਉਹਨਾਂ ਦੀ ਸਮਰੱਥਾ ਹੈ ਉਨੀ ਸਮਰੱਥਾ ਦੇ ਅਨੁਸਾਰ ਜਿਹੜਾ ਪ੍ਰਸਾਦ ਹੈ ਉਹ ਸਿੱਖ ਸਿੱਖਣੀਆਂ ਦੇ ਮੁਖ ਵਿੱਚ ਪਾਉਣਾ ਕਰੇ।
ਦੋਹਰਾ। ਤਾ ਕਾ ਫਲ ਨਹੀਂ ਕਹਿ ਸਕੋ, ਮਨ ਵਾਂਛਤ ਫਲ ਪਾਹੇ। ਧਰਮ ਅਰਥ ਅਰ ਕਾਮ ਮੋਖ, ਸਭ ਹੀ ਸਿੱਧ ਹੋਏ ਜਾਹੇ।
ਮਹਾਰਾਜ ਕਹਿੰਦੇ ਹਨ ਫਿਰ ਉਹਦਾ ਜਿਹੜਾ ਫਲ ਹੈ ਨਾ, ਉਹ ਜੋ ਮਨ ਦੇ ਵਿੱਚ ਇੱਛਾ ਹੈ ਉਹ ਫਲ ਮਿਲੇਗਾ। ਮਨ ਬਾਂਛਤ ਫਲ ਪਾਹੇ, ਜਿੰਨਾ ਕੋ ਚਾਹੁੰਦੇ ਹੋ ਉਦੋਂ ਦੁੱਗਣਾ ਹੀ ਪ੍ਰਾਪਤ ਹੋਵੇਗਾ। ਔਰ ਮਹਾਰਾਜ ਕਹਿੰਦੇ ਇੱਥੋਂ ਤੱਕ ਧਰਮ ਅਰਥ ਕਾਮ ਮੋਖ ਹੈ, ਜਿਹੜੇ ਘਰ ਦੇ ਝਗੜੇ ਝਗੜੇ ਹੈ ਉਹ ਵੀ ਨਿਬੜ ਜਾਣਗੇ।
ਚੌਪਈ। ਤੇਨ ਕੋਟ ਨਰ ਦਾਨ ਜੋ ਕਰੇ, ਅਸ ਮੇਧ ਜਗ ਫਲ ਕੋ ਧਰੇ।
ਔਰ ਕਹਿੰਦੇ ਹਨ ਕਿ ਭਾਵੇਂ ਕੋਈ ਧੇਨ ਕੋਟ ਕਰੋੜਾਂ ਜਿਹੜੀਆਂ ਗਾਵਾਂ ਹੈ ਉਹ ਦਾਨ ਕਰ ਲਵੇ, ਅਸਮੇਧ ਜਗ ਕੋ ਫਲ ਧਰੇ, ਅਸਮੱਧ ਜਿਹੜਾ ਜਗ ਹੈ ਉਹ ਕਰਨਾ ਕਰ ਲਵੇ।
ਪੁੱਤਰ ਕਾਮਨਾ ਜਾ ਕੋ ਹੋਈ, ਵਰਖ ਮਾਹੇ ਸੁਤ ਪਾਵੈ ਸੋਈ।
ਔਰ ਕਹਿੰਦੇ ਹਨ ਜਿਹੜਾ ਪੁੱਤਰ ਦੀ ਪ੍ਰਾਪਤੀ ਕਰਨਾ ਚਾਹੁੰਦਾ ਹੈ, ਪੁੱਤਰ ਕਾਮਨਾ ਜਾਂ ਕੋ ਹੋਈ, ਜਿਹਨੂੰ ਚਾਹੁੰਦਾ ਹੈ ਕਿ ਮੈਨੂੰ ਪੁੱਤਰ ਦੀ ਪ੍ਰਾਪਤੀ ਹੋ ਜਾਵੇ, ਮਹਾਰਾਜ ਕਹਿੰਦੇ ਹਨ ਵਰਖ ਮਾਹੇ ਸੁਤ ਪਾਵੇ ਸੋਈ। ਔਰ ਜਿਹੜਾ ਵਿਧੀ ਦੇ ਸਹਿਤ ਇਹ ਜਿਹੜਾ ਪਾਠ ਹੈ ਉਹ ਕਰਨਾ ਕਰੇ, ਜਿਹੜਾ ਪੂਰਨਮਾਸ਼ੀ ਦਾ ਦਿਵਸ ਹੈ ਉਹਨੂੰ ਮਨਾਉਣਾ ਕਰੇ। ਮਹਾਰਾਜ ਕਹਿੰਦੇ ਹਨ ਉਹਨੂੰ ਇੱਕ ਵਰਤ ਦੇ ਵਿੱਚ ਬਾਰਾਂ ਪੁੰਨਾਂ ਦੇ ਵਿੱਚ ਉਹਨੂੰ ਜਿਹੜੀ ਪੁੱਤਰ ਦੀ ਪ੍ਰਾਪਤੀ ਹੋ ਜਾਵੇਗੀ।
ਤ੍ਰਿਆ ਵਾਸ ਕੀਨਾ ਜੋ ਚਹੈ, ਗਵ ਪੁਰਬਨ ਕੋ ਗੁਰ ਪੁਰਬਨ ਕੋ ਮਨ ਮਹਿ ਗਹਿ।
ਗੁਰਪੁਰਬਨ ਕਹਿੰਦੇ ਜੇ ਕੋਈ ਆਪਣੇ ਪਰਿਵਾਰ ਨੂੰ ਵਾਪਸ ਕਰਨਾ ਚਾਹੁੰਦਾ ਹੈ, ਮਹਾਰਾਜ ਕਹਿੰਦੇ ਹਨ ਉਹ ਵੀ ਇਹ ਗੁਰੂ ਦੇ ਪੁਰਬ ਨੂੰ ਉਹ ਰੱਖਣਾ ਕਰੇ, ਮਨਾਉਣਾ ਕਰੇ।
ਦੋਹਰਾ। ਕਲਯੁਗ ਕੇ ਉਧਾਰ ਹਿਤ, ਕਥਾ ਸੁਨਾਵੇ ਸੋਈ ਤੋ। ਜਹ ਸੁਨ ਭਵ ਸਿੰਧ ਤਰੈ, ਜਮ ਮਾਰਗ ਨਹਿ ਜੋ।
ਔਰ ਮਹਾਰਾਜ ਕਹਿੰਦੇ ਹਨ ਵੀ ਜਿਹੜਾ ਇਹਨੂੰ ਜਿਹੜਾ ਇਹ ਸਿੰਧ ਹੈ, ਜਿਹੜਾ ਇਹ ਜਿਹੜਾ ਦਿਨ ਹੈ, ਇਹ ਭਵ ਸਾਗਰ ਜਿਵੇਂ ਸਮੁੰਦਰ ਹੈ ਨਾ, ਔਰ ਸਮੁੰਦਰ ਨੂੰ ਪਾਰ ਕਰਨੀ ਜਹਾਜ਼ ਹੋਵੇ ਤਾਂ ਸੌਖਾ ਤਰੀਕੇ ਨਾਲ ਸਮੁੰਦਰ ਪਾਰ ਹੋ ਜਾਂਦਾ ਹੈ।
ਔਰ ਮਹਾਰਾਜ ਕਹਿੰਦੇ ਹਨ, ਇਹ ਜਿਹੜਾ ਦਿਨ ਹੈ ਇਹ ਵੀ ਇੱਕ ਸਮੁੰਦਰ ਨੂੰ ਪਾਰ ਕਰਨ ਜਿਵੇਂ ਜਹਾਜ਼ ਹੈ, ਜਿਹੜਾ ਜਹਾਜ਼ ਦਾ ਰੂਪੀ ਇਹ ਦਿਨ ਹੈ। ਔਰ ਮਹਾਰਾਜ ਕਹਿੰਦੇ ਜਿਹੜੀ ਇਹ ਕਥਾ ਤੈਨੂੰ ਸੁਣਾਉਣੀ ਕੀਤੀ ਹੈ, ਕਲਯੁਗ ਕੇ ਆਧਾਰ ਹਿੱਤ ਕਥਾ ਸੁਣਾਵੇ ਤੋਹੇ। ਕਲਯੁਗ ਦੇ ਵਿੱਚ ਜੀਵਾਂ ਦਾ ਉਧਾਰ ਕਰਨੀ, ਇਹ ਤੈਨੂੰ ਜਿਹੜੀ ਅਸੀਂ ਕਥਾ ਸੁਣਾਉਣੀ ਕੀਤੀ ਹੈ। ਜੇ ਸੁਣੇ ਭਵ ਸਿੰਧ ਤਰੇ, ਜਮ ਮਾਰਗ ਨਹਿ ਹੋਏ। ਇਹ ਜਿਹੜਾ ਵਰਤ ਹੈ, ਇਹਨੂੰ ਰੱਖਣ ਦੇ ਨਾਲ ਜਿਹੜਾ ਸੰਸਾਰ ਭਵਜਲ ਦਾ ਸਾਗਰ ਹੈ ਨਾ, ਇਹਨੂੰ ਤਰ ਜਾਂਦਾ ਹੈ ਜੀਵ। ਔਰ ਜਮ ਮਾਰਗ ਨਹਿ ਜੋਹੇ, ਜਿਹੜਾ ਜਮ ਦਾ ਮਾਰਗ ਹੈ ਨਾ, ਫਿਰ ਉਹਨੂੰ ਉਹ ਜੋਹਦਾ ਨਹੀਂ, ਫਿਰ ਉਹ ਤਾਂ ਸਿੱਧਾ ਮਹਾਰਾਜ ਦੇ ਦਵਾਰ ਤੇ ਹੀ ਜਾਂਦਾ ਹੈ। ਰੇ ਰੇ ਦਰਗਹਿ ਕਹੇ ਨ ਕੋ, ਆਓ ਬੈਠ ਆਦਰ ਸੁਭ ਦੇਵ। ਫਿਰ ਉਹਨੂੰ ਦਰਗਾਹ ਦੇ ਵਿੱਚ ਵੀ ਜਿਹੜੀਆਂ ਉੱਚ ਪਦਵੀਆਂ ਮਿਲਦੀਆਂ ਹਨ, ਉਹਦੀ ਜਿਹੜੀ ਹੈ ਪ੍ਰਸ਼ੰਸਾ ਹੁੰਦੀ ਹੈ। ਹੁਣ ਇੱਥੇ ਹੀ ਜਿਹੜੀ ਕਥਾ ਦੀ ਸਮਾਪਤੀ ਹੈ। ਕਥਾ ਵਿਚਾਰਾਂ ਕਰਦਿਆਂ ਅਨੇਕ ਪ੍ਰਕਾਰ ਦੀਆਂ ਬੇਅੰਤ ਤਰੁੱਟੀਆਂ ਰਹਿ ਗਈਆਂ ਹਨ। ਦਾਸ ਖਿਮਾ ਦਾ ਜਾਚਕ, ਸਾਰੀ ਸਾਧ ਸੰਗਤ ਦਾ ਕੋਟ ਕੋਟ ਵਾਰ ਧੰਨਵਾਦ।